ਦੀਪਕ ਜੀ, ਹਰੀਆਂ ਪੱਗਾਂ ਤੇ ਕਾਲੀਆਂ ਝੰਡੀਆਂ ਕੀ PMO ਵਾਸਤੇ ਇੱਕ ਕਹਿ ਲਓ ਇੱਕ ਡਰ ਦਾ ਬਾਇਸ ਬਣ ਗਈਆਂ ਨੇ? ਕੀ ਚੱਲ ਰਿਹਾ ਜੀ?
ਬਿਲਕੁਲ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ 2 ਦਿਨਾਂ ਦੇ ਦੌਰੇ ਤੇ ਪੰਜਾਬ ਆ ਰਹੇ ਨੇ।
ਹੂੰ ਹੂੰ
ਕੱਲ੍ਹ ਨੂੰ ਹਰਿਆਣਾ ਦੇ ਔਰ ਦਿੱਲੀ ਦੇ ਵਿੱਚ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ, 23 ਤਰੀਕ ਹੈ। ਸੋ ਇਸ ਲਈ ਹਰਿਆਣਾ 'ਚ ਉਹਨਾਂ ਦੀ ਇੱਕ ਰੈਲੀ ਹੈ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਦੁਪਹਿਰ ਬਾਅਦ ਪੰਜਾਬ ਪਹੁੰਚਣਾ ਹੈ ਤੇ ਪਟਿਆਲੇ ਦੇ ਵਿੱਚ ਇੱਕ ਰੈਲੀ ਰੱਖੀ ਹੈ ਤੇ ਫਿਰ ਅਗਲੇ ਦਿਨ ਗੁਰਦਾਸਪੁਰ ਔਰ ਜਲੰਧਰ ਹੈ।
ਹੂੰ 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 ਹੂੰ
ਪਰ ਇਹ ਸਭ ਦੇ ਦਰਮਿਆਨ ਦੋ ਪਹਿਲੂ ਨੇ। ਇੱਕ ਪਾਸੇ ਕੇਂਦਰ ਦੇ ਹਵਾਲੇ ਨਾਲ, PMO house ਦੇ ਹਵਾਲੇ ਨਾਲ ਕੁਝ ਰਿਪੋਰਟਾਂ ਪੰਜਾਬ ਤੋਂ ਮੰਗੀਆਂ ਗਈਆਂ ਨੇ, ਪੰਜਾਬ ਸਰਕਾਰ ਤੋਂ ਕੁਝ ਇਨਪੁਟ ਮੰਗੇ ਗਏ ਨੇ।
ਜੀ।
ਦੂਸਰੇ ਪਾਸੇ ਕੇਂਦਰ ਦੀਆਂ ਆਪਣੀਆਂ ਖੁਫੀਆ ਏਜੰਸੀਆਂ ਰਿਪੋਰਟਾਂ ਇਕੱਠੀਆਂ ਕਰਦੀਆਂ ਫਿਰਦੀਆਂ ਨੇ, ਸੁੰਘਦੀਆਂ ਫਿਰਦੀਆਂ ਨੇ ਸਾਰਾ ਕੁਝ।
ਹੂੰ ਹੂੰ
ਸੋ ਇਹ ਪਹਿਲੂ ਹੈ। ਤੇ ਤੀਸਰਾ ਅੱਜ ਇੱਕ ਕਹਿੰਦੇ ਜੀ ਕਿ ਕੋਈ ਝੰਡਾ ਲਹਿਰਾਤਾ ਜੀ ਉੱਥੇ ਪੰਨੂ ਦੇ ਕਹਿਣ ਤੇ ਜੀ, ਇਹ ਧਮਕੀ ਆ ਗਈ ਜੀ ਪੰਨੂ ਦੀ, ਉਹ ਹਵਾਲੇ ਨਾਲ ਪੁਲਿਸ ਬਿਲਡਿੰਗਾਂ ਬੁਲਡਿੰਗਾਂ ਭਾਲਦੀ ਫਿਰਦੀ ਹੈ ਕਿ ਕਿਹਨੇ ਲਾਇਆ ਕਿਹਨੇ ਲਈ। ਕੋਈ ਬਣ ਰਹੀ ਬਿਲਡਿੰਗ ਸੀ ਸ਼ਾਇਦ ਭਰਤਿੰਦਰ ਚਾਹਲ ਦੀ ਕੋਈ ਪੁਰਾਣੀ ਬਿਲਡਿੰਗ ਉੱਥੇ ਉਹ ਬਣ ਰਹੀ ਹੈ, ਉਹਦਾ ਕੰਮ ਉੱਥੇ।
ਹੂੰ ਹੂੰ
ਉਹ ਇਹ ਸਾਰੇ ਪਹਿਲੂਆਂ ਦੇ ਵਿਚਾਲੇ ਜਿਹੜੀ ਇਹ ਚਰਚਾ ਹੈ ਕਿ ਹਰੀਆਂ ਪੱਗਾਂ ਜਾਂ ਕਾਲੀਆਂ ਝੰਡੀਆਂ ਤੋਂ ਡਰ ਲੱਗਦਾ, ਉਹਦੇ ਵਿੱਚ ਇਹ ਹੈ ਕਿ ਅੱਜ 100 ਦਿਨ ਪੂਰੇ ਹੋ ਗਏ ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਨੂੰ।
ਹੂੰ ਹੂੰ ਜੀ।
ਉੱਥੇ ਵੱਡਾ ਇਕੱਠ ਹੋਇਆ। ਉਸ ਵੱਡੇ ਇਕੱਠ ਚੋਂ ਕਾਲ ਦਿੱਤੀ ਗਈ ਕਿ ਆਪਾਂ ਭਾਜਪਾ ਲੀਡਰਾਂ ਦੇ ਘਰ ਵੀ ਘੇਰਨੇ ਆ, ਉਮੀਦਵਾਰ ਵੀ ਘੇਰਨੇ ਆ ਤੇ ਆ ਵੱਡੇ ਲੀਡਰ ਨਰਿੰਦਰ ਮੋਦੀ, ਅਮਿਤ ਸ਼ਾਹ, ਜੇਪੀ ਨੱਡਾ ਹੋਰੀ ਜਿਹੜੇ ਆ ਰਹੇ ਨੇ, ਉਹਨਾਂ ਨੂੰ ਵੀ ਆਪਾਂ ਰੋਕ ਕੇ ਸਵਾਲ ਪੁੱਛਣੇ ਆ।
ਹੂੰ ਹੂੰ
ਇੱਕ 2 ਦਿਨ ਪਹਿਲਾਂ ਜਗਰਾਉਂ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਵੱਡੀ ਮਹਾਰੈਲੀ ਹੁੰਦੀ ਹੈ ਜਿਹੜੀ, ਉਸ ਮਹਾਰੈਲੀ ਦੇ ਵਿੱਚ SKM ਦੀ, ਸੰਯੁਕਤ ਕਿਸਾਨ ਮੋਰਚੇ ਦੀ, ਜਿਹਨੂੰ ਇਹ ਡੱਲੇਵਾਲ ਔਰ ਪੰਧੇਰ ਹੋਰਾਂ ਦੀ ਧਿਰ ਰਾਜਨੀਤਿਕ SKM ਕਹਿੰਦੇ ਆ, ਉਹਨਾਂ ਨੇ ਵੀ ਕਿਹਾ ਕਿ ਇਹ ਜਿਹੜਾ ਨਰਿੰਦਰ ਮੋਦੀ ਆ ਰਹੇ ਨੇ, ਅਸੀਂ ਇਹਦਾ ਸਵਾਗਤ ਥੋੜਾ ਕਰਨਾ, ਤਾਂ ਸਵਾਲ ਕਰਨੇ ਆ।
ਹੂੰ ਹੂੰ ਜੀ। ਹੂੰ ਹੂੰ
ਸਾਡਾ ਕੰਮ ਤਾਂ ਸਵਾਲ ਕਰਨਾ, ਔਰ ਸਵਾਲ ਵੀ ਉਹ ਨੇ ਜਿਹੜੇ ਦਿੱਲੀ ਜਿਨ੍ਹਾਂ ਦੇ ਇਹਨਾਂ ਨੇ ਆਪ ਜਵਾਬ ਦਿੱਤੇ ਸੀ, ਹੁਣ ਖੁਦ ਮੁੱਕਰ ਗਏ, ਅਸੀਂ ਤਾਂ ਉਹ ਸਵਾਲ ਕਰਨੇ ਆ।
ਹੂੰ ਹੂੰ
ਤੇ ਦੂਸਰਾ ਉਹ ਕਹਿੰਦੇ ਕਿ ਜੇਕਰ ਇੱਥੋਂ ਤੱਕ ਉਸ ਮੰਚ ਤੋਂ ਗੱਲ ਹੋਈ ਹੈ ਕਿ ਜੇਕਰ ਹੁਣ ਭਾਜਪਾ ਨੂੰ ਨਾ ਰੋਕਿਆ ਗਿਆ ਜਾਂ ਭਾਜਪਾ ਹੁਣ ਆ ਗਈ ਤਾਂ ਅਗਲੀ ਵਾਰ ਚੋਣਾਂ ਨਹੀਂ ਹੋਣਗੀਆਂ ਮੁੜ ਕੇ। ਇਹ ਕਿਸਾਨਾਂ ਨੂੰ ਖਦਸ਼ਾ।
ਹੂੰ
ਇਸ ਲਈ ਕਿਸਾਨਾਂ ਦੀ ਇਨਪੁਟ ਏਜੰਸੀਆਂ ਲੈ ਰਹੀਆਂ ਨੇ ਤੇ ਇਹ ਬਿਆਨਬਾਜ਼ੀ ਨੂੰ ਆਧਾਰ ਬਣਾ ਕੇ ਪੰਜਾਬ ਪੁਲਿਸ ਤੋਂ ਰਿਪੋਰਟ ਮੰਗੀ ਗਈ ਹੈ।
ਹੂੰ ਜੀ।
PMO house ਨੇ ਪੰਜਾਬ ਦੇ ਵਿੱਚੋਂ ਪੰਜਾਬ ਪੁਲਿਸ ਤੋਂ, ਪੰਜਾਬ ਦੀ DGP ਤੋਂ ਇਹ ਰਿਪੋਰਟ ਮੰਗੀ ਆ ਕਿ ਜੀ ਸਾਨੂੰ ਇਹ ਜਾਣਕਾਰੀ ਦਿਓ ਕਿਹੜੇ ਪੁਲਿਸ ਕਰਮਚਾਰੀ, ਕਿਹੜੇ ਪੁਲਿਸ ਅਫਸਰ PM ਸਾਹਿਬ ਦੀ ਤੁਸੀਂ ਸਿਕਿਉਰਿਟੀ ਚਲਾਓਗੇ।
ਜੀ।
ਬੇਸ਼ੱਕ NSG ਦੇ ਕਮਾਂਡੋ ਤਾਇਨਾਤ ਕਰ ਦਿੱਤੇ ਗਏ ਨੇ, ਬੇਸ਼ੱਕ ਗੁਜਰਾਤ ਦੀਆਂ 7 ਪੁਲਿਸ ਕੰਪਨੀਆਂ ਪੰਜਾਬ 'ਚ ਭੇਜ ਦਿੱਤੀਆਂ ਗਈਆਂ ਨੇ, ਕੇਂਦਰੀ ਏਜੰਸੀਆਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਪਰ ਉਹਦੇ ਬਾਵਜੂਦ ਵੀ ਪੰਜਾਬ ਪੁਲਿਸ ਤੋਂ ਮੰਗਿਆ ਗਿਆ ਕਿ ਤੁਹਾਡੇ ਕਿਹੜੇ ਅਫਸਰ ਹੋਣਗੇ, ਕਿਉਂਕਿ ਉਹ ਕਹਿੰਦੇ ਆ ਨਾ ਕਿ ਦੁੱਧ ਦਾ ਫੁੱਕਿਆ ਫਿਰ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ।
ਹੂੰ ਜੀ।
ਉਹ 5 ਜਨਵਰੀ 2022 ਵਾਰ-ਵਾਰ ਯਾਦ ਆਉਂਦੀ ਹੋਣੀ ਨਰਿੰਦਰ ਮੋਦੀ ਜੀ ਹੋਰਾਂ ਨੂੰ ਕਿ ਪੰਜਾਬ ਆਏ ਸੀ, ਬਠਿੰਡਾ ਏਅਰਪੋਰਟ ਤੋਂ ਉਤਰ ਕੇ ਫਿਰੋਜ਼ਪੁਰ ਨੂੰ ਸੜਕ ਰਾਹੀਂ ਜਾ ਰਹੇ ਸੀ ਕਿ ਜੀ ਅੱਗੇ ਪੁਲ ਤੇ ਕਿਸਾਨ ਟੱਕਰ ਕੇ ਗੱਡੀ ਪੁਲਿਸ ਨੂੰ, ਫੋਰਸ ਨੂੰ ਜਾਂ ਉਹਨਾਂ ਦੇ ਸੁਰੱਖਿਆ ਦਸਤਿਆਂ ਨੂੰ ਪੁਲ ਤੇ ਰੋਕਣੀ ਪੈ ਗਈ।
ਹੂੰ ਜੀ।
ਅਸਲ 'ਚ ਤਾਂ ਇਹ ਵੀ ਚਰਚਾ ਸੀ ਕਿ ਭਾਈ ਜਿਹੜੀ ਰੈਲੀ ਜਾਣਾ ਸੀ ਉਹ ਰੈਲੀ ਉਹ ਖਾਲੀ ਸੀ, ਉੱਥੇ ਜਾ ਕੇ ਕੀ ਕਰਨਾ ਸੀ।
ਹੂੰ
ਪਰ ਪ੍ਰਧਾਨ ਮੰਤਰੀ ਦੇ ਹਵਾਲੇ ਨਾਲ, VVIP ਦੇ ਹਵਾਲੇ ਨਾਲ ਪੁਲ ਤੇ ਗੱਡੀ ਰੋਕਣਾ ਸੁਰੱਖਿਆ ਦੇ ਹਵਾਲੇ ਨਾਲ ਸਹੀ ਨਹੀਂ ਸੀ, ਸੋ ਜੋ ਨਿਯਮਾਵਲੀ ਨੇ ਤੇ ਪਰ ਉੱਥੇ ਰੋਕ ਕੇ ਵੀ ਫੋਟੋ ਸੈਸ਼ਨ ਹੋਣਾ, ਬਕਾਇਦਾ ਸਿਕਿਉਰਿਟੀ ਗਾਰਡ ਦਾ ਸਾਈਡ ਤੋਂ ਹੋ ਕੇ ਸ਼ੀਸ਼ੇ 'ਚੋਂ ਫੋਟੋ ਮੋਦੀ ਦੀ ਦਿਖਣ ਦੇਣਾ, ਇਹਦੇ ਵੀ ਕਈ ਅਰਥ ਕੱਢੇ ਗਏ।
ਜੀ। ਹੂੰ ਜੀ।
ਪਰ ਉਸ ਤਰੀਕ ਨੂੰ ਨਰਿੰਦਰ ਮੋਦੀ ਨੇ ਜਾ ਕੇ ਏਅਰਪੋਰਟ ਤੇ ਕਿਹਾ ਸੀਗਾ ਕਿ ਆਪਣੇ ਮੁੱਖ ਮੰਤਰੀ ਨੂੰ ਦੱਸ ਦਿਓ ਕਿ ਧੰਨਵਾਦ, ਮੈਂ ਜਿੰਦਾ ਵਾਪਸ ਜਾ ਰਿਹਾ।
ਹੂੰ ਜੀ।
ਸੋ ਉਸ ਹਵਾਲੇ ਨਾਲ ਉਸ ਤੋਂ ਬਾਅਦ ਪੁਲਿਸ ਦੀ ਇਨਕੁਆਇਰੀ ਹੁੰਦੀ ਹੈ, ਚੰਨੀ ਸਟੈਂਡ ਲੈ ਲੈਂਦੇ ਆ ਕਿ ਐਵੇਂ ਸਾਨੂੰ ਭੰਡੀ ਜਾਂਦੇ ਹੋ, ਤੁਹਾਡੀ ਰੈਲੀ ਤਾਂ ਖਾਲੀ ਸੀ, ਹੈਨਾ। ਸੋ ਇਹ ਸਾਰੇ ਦੇ ਵਿਚਾਲੇ ਹੁਣ ਇੱਕ ਵਾਰ ਫੇਰ ਜਦੋਂ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਤਾਂ ਉਹਨਾਂ ਨੂੰ ਪਤਾ ਹੈ ਕਿ ਮੈਂ ਕਿਸਾਨ ਦਿੱਲੀ ਜਾਣੋਂ ਰੋਕੇ ਨੇ, ਜਾਂ ਜਿਹੜੇ ਦਿੱਲੀ ਆਏ ਸੀ ਪਹਿਲਾਂ ਅੰਦੋਲਨ ਕਰਨ ਉਹਨਾਂ ਨਾਲ ਜੋ ਤਸ਼ੱਦਦ ਢਾਇਆ, ਤੇ ਇੱਧਰ ਕਿਸਾਨਾਂ ਦਾ ਐਲਾਨ ਕਿ ਅਸੀਂ ਪਟਿਆਲੇ ਆਵਾਂਗੇ ਤੇ ਪਟਿਆਲੇ ਜਾਵਾਂਗੇ, ਇਹਦੇ ਲਈ ਰਿਪੋਰਟਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ।
ਹੂੰ
ਸੋ ਇਸ ਲਈ ਹਰੀਆਂ ਪੱਗਾਂ ਤੇ ਕਾਲੀਆਂ ਝੰਡਿਆਂ ਤੋਂ PMO house ਨੂੰ ਡਰ ਲੱਗ ਰਿਹਾ, ਤਾਂ ਹੀ ਸਾਰੇ ਪਾਸਿਓਂ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ ਕਿ ਇਹ ਵੀ ਕਿਹਾ ਗਿਆ ਕਿ ਤੁਹਾਡੇ ਕੋਲ ਹੱਲ ਕੀ ਹੈ।
ਹੂੰ ਹੂੰ
PMO house ਨੇ ਇਹ ਵੀ ਸਵਾਲ ਪੰਜਾਬ DGP ਨੂੰ ਪੁੱਛਿਆ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਤੁਹਾਡੀ ਇਨਪੁਟ ਕੀ ਹੈ ਔਰ ਤਿਆਰੀ ਕੀ ਹੈ।
ਜੀ।
ਸੋ ਇਸ ਲਈ ਅੱਜ ਰਾਤ ਨੂੰ ਜੇਕਰ ਕੁਝ ਕਿਸਾਨ ਆਗੂ ਜੇ ਚੱਕ ਲਏ ਜਾਣ ਤਾਂ ਹੈਰਾਨੀ ਨਹੀਂ ਹੋਣੀ ਚਾਹੀਦੀ।
ਹੂੰ ਦੀਪਕ ਜੀ, ਉੱਧਰ ਪਟਿਆਲਾ ਵੀ ਕਹਿੰਦੇ ਪੂਰਾ ਸੀਲ ਕੀਤਾ ਹੋਇਆ ਪ੍ਰਧਾਨ ਮੰਤਰੀ ਦੇ ਦੌਰੇ ਕਰਕੇ।
ਦੇਖੋ, ਕੱਲ੍ਹ ਨੂੰ ਪ੍ਰਧਾਨ ਮੰਤਰੀ 3 ਵਜੇ ਪਟਿਆਲੇ ਦੇ ਪੋਲੋ ਗਰਾਊਂਡ 'ਚ ਪਹੁੰਚ ਰਹੇ ਨੇ ਔਰ ਪਟਿਆਲੇ ਪਹੁੰਚਣ ਦਾ ਮਤਲਬ ਸੁਨੇਹਾ ਆਮ ਤੌਰ ਤੇ ਇਹੀ ਜਾ ਰਿਹਾ ਕਿ ਪ੍ਰਨੀਤ ਕੌਰ ਲਈ ਵੋਟਾਂ ਮੰਗਣ ਆ ਰਹੇ ਨੇ।
ਹੂੰ ਹੂੰ ਹੂੰ
ਪਰ ਵਿਜੇ ਜੀ, ਆਪਾਂ ਇੱਕ ਦੋ ਵਾਰ ਪਹਿਲਾਂ ਇਹ ਗੱਲ ਕਰਦੇ ਰਹੇ ਹਾਂ ਕਿ ਜਦੋਂ ਇਹ ਵੱਡੇ ਲੋਕ ਆ ਕੇ ਰੈਲੀਆਂ ਕਰਦੇ ਨੇ ਤਾਂ ਉਹ ਇੱਕੋ ਰੈਲੀ ਨਾਲ 4-5 ਹਲਕਿਆਂ ਨੂੰ ਕਵਰ ਕਰਨਗੇ।
ਹੂੰ ਹੂੰ
ਸੋ ਨਰਿੰਦਰ ਮੋਦੀ ਦੀਆਂ 3 ਰੈਲੀਆਂ ਨੇ, ਕੱਲ੍ਹ ਨੂੰ ਪਹਿਲੀ ਰੈਲੀ ਦੇ ਵਿੱਚ 5 ਹਲਕੇ ਕਵਰ ਹੋਣੇ ਆ ਤੇ ਅਗਲੀਆਂ 2 ਰੈਲੀਆਂ 'ਚ 24 ਤਰੀਕ ਨੂੰ ਗੁਰਦਾਸਪੁਰ ਜਲੰਧਰ ਵਾਲੀ ਦੇ ਵਿੱਚ ਬਾਕੀ ਰਹਿੰਦੇ 8 ਹਲਕੇ ਕਵਰ ਹੋ ਜਾਣੇ, ਮਤਲਬ 4-4 ਹੈ ਨਾ।
ਜੀ। ਹੂੰ ਹੂੰ
ਕੱਲ੍ਹ ਨੂੰ ਨਰਿੰਦਰ ਮੋਦੀ ਦੀ ਸਟੇਜ ਤੇ ਗਿਣਵੇਂ ਬੰਦਿਆਂ ਨੇ ਚੜ੍ਹਨਾ, ਉਹ ਵੀ ਸੁਰੱਖਿਆ ਦਾ ਹੀ ਪਹਿਲੂ ਹੈ,
ਜੀ।
ਉਹ ਇਸੇ ਡਰ ਦਾ ਪਹਿਲੂ ਹੈ।
ਹੂੰ
ਸਟੇਜ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੜ੍ਹਨਗੇ, ਪ੍ਰਚਾਰ ਭਾਜਪਾ ਲਈ ਕਰਨ ਆ ਰਹੇ ਨੇ, ਵੋਟਾਂ ਭਾਜਪਾ ਲਈ ਕਰਨ ਨੇ, ਪਰ ਅਗਲਾ ਪ੍ਰਧਾਨ ਮੰਤਰੀ ਦੇ ਹਵਾਲੇ ਨਾਲ ਪ੍ਰਚਾਰੇ ਜਾਂਦੇ ਨੇ। ਸੋ ਉਹ ਨਰਿੰਦਰ ਮੋਦੀ ਸਟੇਜ ਤੇ ਹੋਣਗੇ, ਉਹਨਾਂ ਦੇ ਨਾਲ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਣਗੇ, ਨਾਲ ਪੰਜਾਬ ਮਾਮਲਿਆਂ ਦੇ ਇੰਚਾਰਜ ਤੇ ਸਾਬਕਾ ਮੁੱਖ ਮੰਤਰੀ ਆਪਣਾ ਗੁਜਰਾਤ ਦੇ ਵਿਜੇ ਰੂਪਾਣੀ ਹੋਰੀ ਹੋਣਗੇ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਗੇ।
ਹੂੰ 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 ਜੀ।
ਜੇ ਕੋਈ ਰਾਸ਼ਟਰੀ ਲੀਡਰ ਹੋਰ ਆ ਗਿਆ ਤਾਂ ਹੋਊਗਾ, ਨਹੀਂ ਤਾਂ ਇਹ ਹੋਣਗੇ। ਇਹ ਤੋਂ ਬਿਨਾਂ ਜਿਨ੍ਹਾਂ ਦੀ ਜਾਣ ਪਹਿਚਾਣ ਲੋਕਾਂ ਨਾਲ ਕਰਾਉਣੀ ਹੈ ਨਰਿੰਦਰ ਮੋਦੀ ਨੇ, ਉਹ 5 ਉਮੀਦਵਾਰ ਹੋਣਗੇ।
ਜੀ।
ਪਟਿਆਲੇ ਤੋਂ ਪ੍ਰਨੀਤ ਕੌਰ, ਬਠਿੰਡੇ ਤੋਂ ਪਰਮਪਾਲ ਕੌਰ ਸਿੱਧੂ, ਸੰਗਰੂਰ ਤੋਂ ਅਰਵਿੰਦ ਖੰਨਾ, ਤੇ ਇਸੇ ਤਰ੍ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ ਹੋਰੀ ਤੇ ਫਿਰ ਫਰੀਦਕੋਟ ਹਲਕੇ ਤੋਂ ਹੰਸਰਾਜ ਹੰਸ।
ਹੂੰ ਹੂੰ ਜੀ।
ਸੋ ਇਹਨਾਂ ਪੰਜਾਂ ਦੀ ਜਾਣ ਪਛਾਣ ਕਰਾ ਕੇ ਮੋਦੀ ਉਹਨਾਂ ਲਈ ਵੋਟਾਂ ਮੰਗ ਕੇ ਜਾਣਗੇ। ਸੋ ਪਰ ਜਿਹੜਾ ਹਵਾਲਾ ਆਪਾਂ ਇਸ ਹਵਾਲੇ ਨਾਲ ਦੇ ਰਹੇ ਹਾਂ ਕਿ ਹਾਂ ਮਤਲਬ ਕਿ ਪ੍ਰਧਾਨ ਮੰਤਰੀ ਦੇ ਆਉਣ ਨੂੰ ਲੈ ਕੇ ਕਿਸਾਨਾਂ ਦਾ ਫਿਕਰ ਹੈ, ਤਾਂ ਉਹਦਾ ਹੀ ਇਹ ਤਰੀਕਾ ਹੈ ਕਿ ਭਾਈ ਪਟਿਆਲਾ ਕੱਲਾ ਕੱਲੀ ਗਲੀ ਮਹੱਲਾ ਸੀਲ ਕਰ ਦਿੱਤਾ ਗਿਆ, ਬੰਨ੍ਹ ਕੇ ਰੱਖਤਾ।
ਜੀ
ਮਤਲਬ ਮੈਂ ਤਾਂ ਇਹ ਵੀ ਕਹਿਣਾ ਕਿ ਭਾਈ ਕੱਲ ਨੂੰ ਨਰਿੰਦਰ ਮੋਦੀ ਨੇ ਪਟਿਆਲੇ ਆਉਣਾ, ਇਸ ਲਈ ਤੁਸੀਂ ਪਟਿਆਲੇ ਨਾ ਜਾਇਓ।
ਜੀ।
ਮਤਲਬ ਮੈਂ ਭਗਤਾਂ ਨੂੰ ਨਹੀਂ ਕਹਿ ਰਿਹਾ, ਮੈਂ ਸਮਰਥਕਾਂ ਨੂੰ ਨਹੀਂ ਕਹਿ ਰਿਹਾ, ਮੈਂ ਆਮ ਜਨਤਾ ਨੂੰ ਕਹਿ ਰਿਹਾ ਕਿ ਜੇ ਕੋਈ ਕਚਹਿਰੀ ਕੰਮ ਹੈ, ਕੋਈ ਯੂਨੀਵਰਸਿਟੀ ਕੰਮ ਹੈ, ਕੋਈ ਹਸਪਤਾਲ ਵਾਲੀ ਦਵਾਈ ਬੂਟੀ ਲੈਣ ਜਾਣਾ ਹੈ, ਹੈ ਨਾ, ਜਾਂ ਕਿਸੇ ਦਾ ਕੋਈ ਹੋਰ ਫੇਰੀ ਤੋਰੀ ਹੈ, ਕੋਈ ਹੋਰ ਮਸਲਾ ਹੈ, ਖਰੀਦੋ ਫਰੋਖਤ ਹੈ ਪਟਿਆਲਾ ਸ਼ਹਿਰ ਚੋਂ, ਤਾਂ ਭਾਈ ਇੱਕ ਦਿਨ ਜੇ ਟਾਲ ਸਕਦੇ ਹੋ ਟਾਲ ਲਿਓ, ਕਿਉਂਕਿ ਚਾਹੇ ਚੰਡੀਗੜ੍ਹ ਤੋਂ ਰਾਹ ਜਾਂਦਾ ਹੋਵੇ, ਚਾਹੇ ਸਰਹੰਦ ਵਾਲੇ ਪਾਸਿਓਂ ਰਾਹ ਜਾਂਦਾ ਹੋਵੇ, ਚਾਹੇ ਬਠਿੰਡੇ ਵਾਲੀ ਰੋਡ ਹੋਵੇ, ਚਾਹੇ ਨਾਭੇ ਮਲੇਰਕੋਟਲੇ ਵਾਲੀ ਰੋਡ ਹੋਵੇ, ਚਾਹੇ ਭਾਦਸੋਂ ਵਾਲੇ ਪਾਸਿਓਂ ਆਉਂਦਾ ਹੋਵੇ, ਜਿਹੜੇ ਵੀ ਪਾਸਿਓਂ ਕੋਈ ਰਾਹ ਪਟਿਆਲੇ ਨੂੰ ਆਉਂਦਾ, ਉਸ ਹਰ ਰਾਹ ਦੇ ਉੱਤੇ ਨਾਕਾਬੰਦੀ ਪਿਛਲੇ 3 ਦਿਨਾਂ ਤੋਂ ਕਰ ਦਿੱਤੀ ਗਈ ਹੈ ਤੇ ਅੱਜ ਰਾਤ ਨੂੰ ਪੂਰੀ ਚੌਕਸ ਹੈ।
ਹੂੰ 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 ਜੀ। ਹੂੰ
ਪਟਿਆਲੇ 'ਚ ਹਰ ਗੱਡੀ ਵੜਦੀ ਚੈੱਕ ਕਰਨੀ ਹੈ, ਹਰ ਟੈਂਪੂ ਟਰਾਲੀ ਵੜਦੀ ਚੈੱਕ ਕਰਨਾ ਹੈ, ਬੱਸ ਅੱਡਿਆਂ 'ਚੋਂ ਨਿਕਲਦੇ ਲੋਕ ਚੈੱਕ ਕਰਨੇ ਆ, ਰੇਲ ਸਟੇਸ਼ਨ ਤੋਂ ਨਿਕਲਦੇ ਲੋਕ ਚੈੱਕ ਕਰਨੇ ਆ, ਕਿਉਂਕਿ ਡਰ ਇੱਥੇ ਵੀ ਉਹੀ ਹੈ ਕਿ ਕਿਤੇ ਕੋਈ ਕਾਲੀਆਂ ਝੰਡੀਆਂ ਨਾ ਦਿਖਾ ਦੇਵੇ, ਕੋਈ ਨਾਅਰੇਬਾਜ਼ੀ ਨਾ ਹੋ ਜਾਵੇ।
ਜੀ।
ਹਾਂ, ਸੁਰੱਖਿਆ ਵਾਲਾ ਪਹਿਲੂ ਇੱਕ ਵੱਖਰਾ ਪਹਿਲੂ ਹੁੰਦਾ, ਪਰ ਉਸ ਪਹਿਲੂ ਨਾਲੋਂ ਵੱਧ ਖਤਰਾ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਜਿਹੜਾ ਰੋਸਾ ਹੈ, ਖਾਸ ਕਰ ਕਿਸਾਨਾਂ ਦੇ ਵਿੱਚ ਜਿਹੜਾ ਰੋਸਾ ਹੈ, ਉਹ ਜੇ ਦਿਖ ਗਿਆ ਤਾਂ ਰੰਗ ਪੈ ਜਾਵੇ।
ਹੂੰ ਜੀ ਜੀ ਜੀ।
ਤੇ ਪਿਛਲੀ ਵਾਰ ਮਾਨ ਸਰਕਾਰ ਕਹਿੰਦੀ ਕਿ ਸਾਨੂੰ ਨਾ ਲੱਗੇ, ਕਿਉਂਕਿ ਚੰਨੀ ਹੋਰੀ ਸਟੈਂਡ ਲੈ ਗਏ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਫੀ ਮੰਗ ਲਈ ਸੀ ਸਰਕਾਰ ਬਣਨ ਤੋਂ ਬਾਅਦ।
ਜੀ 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 ਜੀ।
ਸੋ ਇਸ ਲਈ ਇਸ ਹਵਾਲੇ ਨਾਲ ਦੇਖਿਆ, ਸੋ ਪਟਿਆਲਾ ਬਿਲਕੁਲ ਜੀ ਬੰਨਿਆ ਪਿਆ, ਕੋਈ ਜਿਹੜੀ ਪਤਲੀ ਗਲੀ ਵੀ ਕਿਸੇ ਨਾਲ ਵਾਲੇ ਸ਼ਹਿਰ ਚੋਂ ਆ ਰਹੀ ਹੈ ਨਾ, ਉੱਥੇ ਵੀ ਦੋ ਪੁਲਿਸ ਵਾਲੇ ਖੜਾਏ ਹੋਏ ਵਿਚਾਰੇ।
ਹੂੰ ਜੀ। ਦੀਪਕ ਜੀ, ਜੇ ਹੁਣ ਥੋੜ੍ਹੀ ਗੱਲ ਸਿਆਸਤ ਤੋਂ ਹਟ ਕੇ ਉਂਝ ਕਰੀਏ ਵੀ ਹਥਿਆਰਾਂ ਦਾ ਚਾਲ ਚੱਲਣ ਕਿੰਨਾ ਕੁ ਹੈ ਨਾ ਭਾਰਤ ਦੇ ਵਿੱਚ, ਤੇ ਖਾਸ ਤੌਰ ਤੇ ਯੂਪੀ ਤੇ ਪੰਜਾਬ ਦੇ ਵਿੱਚ ਕਹਿੰਦੇ ਹਥਿਆਰ ਰੱਖਣ ਦੇ ਵਿੱਚ ਬੀਬੀਆਂ ਮੋਹਰੀ ਨੇ। ਸੋ ਕੀ ਇਹ ਲਾਇਸੈਂਸੀ ਹਥਿਆਰਾਂ ਦੀ ਗੱਲ ਹੀ ਹੋਣੀ ਇਹ ਵੀ ਲਾਇਸੈਂਸ ਉਹਨਾਂ ਦੇ ਨਾਂ ਤੇ ਜ਼ਿਆਦਾ ਨੇ?
ਹਾਂ ਬਿਲਕੁਲ ਬਿਲਕੁਲ, ਤੁਸੀਂ ਇਹ ਦੋ ਪਹਿਲੂ ਨੇ। ਇੱਕ ਪਹਿਲੂ ਤਾਂ ਹੈਗਾ ਕਿ ਲਾਇਸੈਂਸੀ ਹਥਿਆਰ ਸਭ ਤੋਂ ਵੱਧ ਕਿਹੜੇ ਸੂਬਿਆਂ 'ਚ ਨੇ,
ਹੂੰ
ਫਿਰ ਉਹ ਤੋਂ ਬਾਅਦ ਜੇਕਰ ਬੀਬੀਆਂ ਦੇ ਲਾਇਸੈਂਸੀ ਹਥਿਆਰ ਦੇਖੇ ਜਾਣ ਫਿਰ ਉਹਨਾਂ 'ਚ ਕਿਹੜੇ ਸੂਬੇ ਮੋਹਰੀ ਨੇ, ਇਹ ਦੋ ਚੀਜ਼ਾਂ ਨੇ।
ਜੀ ਜੀ ਜੀ। ਹੂੰ
ਸੋ ਜੇਕਰ ਤੁਸੀਂ ਲਾਇਸੈਂਸੀ ਹਥਿਆਰਾਂ ਦੇ ਮਾਮਲੇ 'ਚ ਦੇਖਣਾ ਹੋਵੇ ਤਾਂ ਸਭ ਤੋਂ ਵੱਧ ਲਾਇਸੈਂਸੀ ਹਥਿਆਰ ਯੂਪੀ 'ਚ ਨੇ ਜੀ, ਠੀਕ ਹੈ।
ਹੂੰ ਹੂੰ
ਇਹ ਲਾਇਸੈਂਸੀ ਹਥਿਆਰ ਨੇ, ਉਹ ਤੋਂ ਬਿਨਾਂ ਵਾਲੇ ਜਿੰਨੇ ਹੁਣ ਉਹ ਅਸੀਂ ਨਹੀਂ ਹਿਸਾਬ ਕਿਤਾਬ ਲਾਉਂਦੇ, ਉਹ ਜਿਹੇ ਹਿਸਾਬ ਕਿਤਾਬ ਪੰਜਾਬ 'ਚ ਵੀ ਲਾਉਣੇ ਔਖੇ ਨੇ, ਹੈਂ, ਕਿ ਅੱਜ ਦੀ ਤਰੀਕ 'ਚ ਗੈਂਗਸਟਰਾਂ ਦੇ ਹਵਾਲੇ ਨਾਲ ਜਾਂ ਲੁੱਟਾਂ ਖੋਹਾਂ ਦੇ ਹਵਾਲੇ ਨਾਲ ਗੈਰ ਕਾਨੂੰਨੀ ਹਥਿਆਰ ਕਿੰਨੇ ਹੋਣਗੇ, ਉਹਦਾ ਅਸੀਂ ਹਿਸਾਬ ਨਹੀਂ ਲਾਉਂਦੇ।
ਹੂੰ ਜੀ।
ਪਰ ਲਾਇਸੈਂਸੀ ਹਥਿਆਰਾਂ ਦੇ ਮਾਮਲੇ 'ਚ ਯੂਪੀ ਨੰਬਰ 1 ਤੇ ਹੈ, ਪੰਜਾਬ ਨੰਬਰ 2 ਤੇ ਹੈ, ਉਹ ਤੋਂ ਬਾਅਦ ਮੱਧ ਪ੍ਰਦੇਸ਼ ਹੈ, ਉਹ ਤੋਂ ਬਾਅਦ ਹਰਿਆਣਾ ਹੈ, ਫਿਰ ਹਿਮਾਚਲ ਹੈ, ਫਿਰ ਦਿੱਲੀ ਹੈ, ਫਿਰ ਚੰਡੀਗੜ੍ਹ ਹੈ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਸਭ ਤੋਂ ਵੱਧ ਲਾਇਸੈਂਸੀ ਹਥਿਆਰ ਯੂਪੀ ਦੇ ਵਿੱਚ 13,80,000 ਤੋਂ ਵੱਧ ਨੇ ਜੀ।
ਹੂੰ ਹੂੰ
13,80,375 ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ 20,016 ਹਥਿਆਰ ਬੀਬੀਆਂ ਦੇ ਨਾਂ ਤੇ ਨੇ।
ਹੂੰ ਹੂੰ
ਸੋ ਇਸ ਲਈ ਸਭ ਤੋਂ ਵੱਡਾ ਅੰਕੜਾ ਯੂਪੀ ਚੋਂ ਹੈ ਕਿ ਬੀਬੀਆਂ ਦੇ ਨਾਂ ਤੇ ਹਥਿਆਰਾਂ ਦਾ ਲਾਇਸੈਂਸ 20,000 ਤੋਂ ਉੱਪਰ ਹੈ।
ਜੀ।
ਫਿਰ ਇਸ ਤੋਂ ਬਾਅਦ ਵਾਰੀ ਪੰਜਾਬ ਦੀ ਆਉਂਦੀ ਹੈ। ਪੰਜਾਬ ਦੇ ਵਿੱਚ 4,39,427 ਲਾਇਸੈਂਸੀ ਹਥਿਆਰ ਹੈ ਤੇ 4,39,000 ਤੋਂ ਵੱਧ ਜਿਹੜੇ ਲਾਇਸੈਂਸੀ ਹਥਿਆਰ ਨੇ, ਇਹਨਾਂ ਚੋਂ 4703 ਹਥਿਆਰ ਬੀਬੀਆਂ ਦੇ ਨਾਂ ਤੇ ਨੇ।
ਹੂੰ ਹੂੰ
4703 ਲਾਇਸੈਂਸ ਜਿਹੜੇ ਨੇ ਹਥਿਆਰਾਂ ਦੇ, ਉਹ ਬੀਬੀਆਂ ਦੇ ਨਾਂ ਤੇ ਨੇ।
ਜੀ।
ਸੋ ਇਸ ਲਈ ਪਹਿਲੇ ਨੰਬਰ ਤੇ ਬੀਬੀਆਂ ਦੇ ਮਾਮਲੇ 'ਚ ਯੂਪੀ ਹੈ, ਦੂਏ ਨੰਬਰ ਤੇ ਪੰਜਾਬ ਹੈ।
ਹੂੰ
ਹੁਣ ਤੀਏ ਨੰਬਰ ਤੇ ਲਾਇਸੈਂਸੀ ਹਥਿਆਰਾਂ ਦੇ ਮਾਮਲੇ 'ਚ ਮੱਧ ਪ੍ਰਦੇਸ਼ ਹੈ ਜੀ, ਜਿੱਥੇ 2,94,000 ਹੈ।
ਹੂੰ
ਚੌਥੇ ਨੰਬਰ ਤੇ ਹਰਿਆਣਾ 1,58,000 ਹੈ। ਉਹ ਤੋਂ ਬਾਅਦ ਹਿਮਾਚਲ ਹੈ 99,000, ਲਗਭਗ 1 ਲੱਖ ਦੇ ਕਰੀਬ। ਉਹ ਤੋਂ ਬਾਅਦ ਦਿੱਲੀ ਹੈ 40,000 ਤੇ ਫਿਰ ਚੰਡੀਗੜ੍ਹ ਹੈ 7,000। ਪਰ ਹਿਮਾਚਲ ਦੇ ਵਿੱਚ 1700 ਬੀਬੀਆਂ ਦੇ ਲਾਇਸੈਂਸੀ ਹਥਿਆਰ ਨੇ, ਜਦੋਂ ਕਿ ਉਹ ਹਿਮਾਚਲ ਪੰਜਵੇਂ ਨੰਬਰ ਤੇ ਹੈ, ਪਰ ਬੀਬੀਆਂ ਦੇ ਹਥਿਆਰਾਂ ਦੇ ਮਾਮਲੇ ਦੇ ਵਿੱਚ ਉਹ ਤੀਸਰੇ ਚੌਥੇ ਨੰਬਰ ਤੇ ਆ ਖੜਦਾ।
ਹੂੰ ਜੀ।
ਸੋ ਮੱਧ ਪ੍ਰਦੇਸ਼ ਤੋਂ ਬਾਅਦ ਮਤਲਬ ਕਿ ਇਹਦੀ ਵਾਰੀ ਆ ਜਾਂਦੀ ਹੈ, ਹਰਿਆਣਾ ਇਹ ਤੋਂ ਬਾਅਦ ਹੈ। ਹਰਿਆਣੇ ਦੇ 1400 ਨੇ, ਹਿਮਾਚਲ 'ਚ 1700 ਨੇ ਬੀਬੀਆਂ ਦੇ ਨਾਂ ਤੇ, ਤੇ ਚੰਡੀਗੜ੍ਹ ਦੇ ਵਿੱਚ 444 ਨੇ।
ਹੂੰ ਹੂੰ
ਤੇ ਜੇ ਮੈਂ ਪੰਜਾਬ ਦੇ 4,39,000 ਦੇ ਹਵਾਲੇ ਨਾਲ ਦੇਖਦਾ ਹਾਂ ਵਿਜੇ ਜੀ, ਕਿ ਪੰਜਾਬ 'ਚ 4,39,095 ਲਾਇਸੈਂਸੀ ਹਥਿਆਰ ਨੇ, ਤਾਂ ਉਹਦੇ ਵਿੱਚੋਂ ਸਭ ਤੋਂ ਵੱਧ ਅੰਮ੍ਰਿਤਸਰ 'ਚ ਨੇ ਜੀ, ਜਿੱਥੇ 40,000 ਤੋਂ ਵੱਧ ਲਾਇਸੈਂਸੀ ਹਥਿਆਰ ਹੈ।
ਜੀ, ਹੂੰ ਹੂੰ ਜੀ।
ਫਿਰ ਗੁਰਦਾਸਪੁਰ ਹੈ 38,000, ਫਿਰ ਲੁਧਿਆਣਾ ਹੈ 35,000, ਫਿਰ ਪਟਿਆਲਾ 33,000 ਹੈ, ਫਿਰ ਫਿਰੋਜ਼ਪੁਰ ਹੈ 10,000 ਹੈ, 30,000 ਹੈ, ਫਿਰ ਮੋਗਾ ਹੈ 29,000 ਹੈ। ਇੱਦਾਂ ਸਭ ਤੋਂ ਘੱਟ ਜਿਹੜੇ ਜ਼ਿਲ੍ਹਿਆਂ 'ਚ ਲਾਇਸੈਂਸੀ ਹਥਿਆਰ ਹੈਗੇ, ਉਹਨਾਂ 'ਚ ਜੀ ਰੂਪਨਗਰ ਹੈ, ਰੋਪੜ 5400 ਲਾਇਸੈਂਸੀ ਹਥਿਆਰ ਹੈ, ਪਠਾਨਕੋਟ ਹੈ 1600 1700 ਦੇ ਕਰੀਬ ਹੈ, ਤੇ ਉਹ ਤੋਂ ਬਾਅਦ ਮਰੇਲਕੋਟਲਾ ਜੀ 332 ਲਾਇਸੈਂਸੀ ਹਥਿਆਰ ਨੇ।
ਹੂੰ ਹੂੰ
ਸਭ ਤੋਂ ਘੱਟ ਲਾਇਸੈਂਸੀ ਹਥਿਆਰ ਮਰੇਲਕੋਟਲਾ 'ਚ 332 ਨੇ।
ਹੂੰ
ਸੋ ਇਸ ਹਵਾਲੇ ਨਾਲ ਮਤਲਬ ਜਿਹਨੂੰ ਨਕਸ਼ੇ ਦੇ ਉੱਤੇ ਬੜਾ ਖਤਰਨਾਕ ਜ਼ਿਲ੍ਹਿਆਂ ਦੇ ਵਿੱਚ ਰੱਖ ਕੇ ਸੋਚਿਆ ਜਾਂਦਾ, ਪਰ ਉਹ ਕਿੰਨਾ ਸ਼ਾਂਤ ਤੇ ਕਿੰਨਾ ਘੱਟ ਹਥਿਆਰਾਂ ਦੇ ਹਵਾਲੇ ਨਾਲ ਹੈ, ਇਹ ਇੱਕ ਅੰਕੜੇ ਆਪਣੇ ਆਪ ਤੁਹਾਡੇ ਸਾਹਮਣੇ ਦੱਸਦੇ ਨੇ।
ਜੀ, ਜੀ।
ਹਾਂ, ਸਰਹੱਦੀ ਖੇਤਰ ਦੇ ਵਿੱਚ ਲਾਇਸੈਂਸੀ ਹਥਿਆਰਾਂ ਦਾ ਵੱਧ ਹੋਣਾ ਸਮਝ ਆਉਂਦਾ, ਸਭ ਤੋਂ ਵੱਧ ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ, ਚੌਥੇ ਨੰਬਰ ਤੇ ਸ਼ਾਹੀ ਸ਼ਹਿਰ ਪਟਿਆਲਾ।
ਹੂੰ ਜੀ।
ਪਰ ਪੰਜਾਬ ਦੇ ਵਿੱਚ ਲਾਇਸੈਂਸੀ ਹਥਿਆਰਾਂ ਦਾ ਅਚਾਨਕ ਵਾਧਾ, ਇਸ ਨੂੰ ਦੋ ਤਿੰਨ ਪੈ ਜਾਂਦਾ। ਇੱਕ ਤਾਂ ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਝਗੜੇ ਨੇ, ਸਰੀਕੇ ਭਾਈਚਾਰੇ 'ਚ ਆਪਸੀ ਰੰਜਿਸ਼ਾਂ ਨੇ, ਫਿਰ ਅੱਜ ਕੱਲ੍ਹ ਮਤਲਬ ਕਿ ਇਹ ਵੀ ਹੈ ਕਿ ਕਾਰੋਬਾਰੀਆਂ ਦੇ ਹਵਾਲੇ ਨਾਲ ਵੀ, ਵਪਾਰੀਆਂ ਦੇ ਹਵਾਲੇ ਨਾਲ ਵੀ ਲੋਕ ਲਾਇਸੈਂਸੀ ਹਥਿਆਰ ਰੱਖਣ ਲੱਗੇ ਨੇ।
ਜੀ। ਹੂੰ ਹੂੰ ਜੀ।
ਪਰ ਸਭ ਤੋਂ ਵੱਡਾ ਪਹਿਲੂ ਇਹ ਹੈ ਕਿ ਅੱਜ ਕੱਲ੍ਹ ਸ਼ੌਂਕ ਵੀ ਬਣ ਗਿਆ।
ਇਹ ਤੁਹਾਡੀ ਪਰਸਨੈਲਿਟੀ ਦਾ ਹਿੱਸਾ ਵੀ ਬਣਦਾ ਜਾ ਰਿਹਾ। ਮਤਲਬ ਮੇਰੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਹਥਿਆਰ ਹੈਗਾ, ਸੋ ਮਾੜਾ ਜਿਹਾ ਬਾਹਰ ਝੱਗਾ ਕੱਢ ਕੇ ਕਮੀਜ਼ ਪਾਉਣੀ ਤੇ ਫਿਰ ਉਹ 'ਚੋਂ ਥੋੜ੍ਹਾ ਜਿਹਾ ਦਿਖਣਾ ਵੀ ਚਾਹੀਦਾ ਕਿ ਹਾਂ ਟੰਗਿਆ ਹੋਇਆ। ਸੋ ਇਹ ਜਿਹੜਾ ਫੈਸ਼ਨ ਪੰਜਾਬ ਦੇ ਚ ਆਇਆ, ਇਹਨੇ ਵੀ ਲਾਇਸੈਂਸੀ ਹਥਿਆਰ ਵਧਾਏ ਨੇ। ਹਾਂ, ਆਬਾਦੀ ਦੇ ਹਵਾਲੇ ਨਾਲ ਦੇਖਿਆ ਜਾਵੇ ਤਾਂ ਯੂਪੀ ਦੇ ਵਿੱਚ ਕੁਝ ਵੀ ਨਹੀਂ ਕਿ 13 ਲੱਖ, ਪਰ ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 4,39,000 ਬਹੁਤ ਨੇ।
ਜੀ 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 ਬਿਲਕੁਲ, ਪਰਸੈਂਟੇਜ ਵਾਈਜ਼ ਕਾਫੀ ਆ। ਜਿਹੜੀ ਤੁਸੀਂ ਟ੍ਰੈਂਡ ਦੀ ਗੱਲ ਕੀਤੀ ਨਾ, ਗਲਤ ਟ੍ਰੈਂਡ ਹੈ ਜੀ ਇਹ। ਇਹਨੇ ਕਾਫੀ ਜ਼ਿਆਦਾ ਨੁਕਸਾਨ ਵੀ ਬੜੇ ਕਰਾਏ ਨੇ ਤੇ ਜਿਹੜੀ ਉਹ ਸ਼ੇਖੀ ਖੋਰੀ ਹੈ ਨਾ, ਉਹਨੇ ਬਹੁਤ ਕੰਮ ਖਰਾਬ ਕੀਤਾ ਜੀ।
ਬਿਲਕੁਲ ਬਿਲਕੁਲ।
ਇਹ ਉਹਦਾ ਹਿੱਸਾ ਬਣ ਜਾਂਦਾ ਕਈ ਵਾਰੀ। ਅੱਛਾ, ਅੰਕੜਿਆਂ ਦੀ ਜੀ ਜੀ ਜੀ
ਅਕਸਰ ਕਈ ਵਾਰ ਗੁੱਸੇ 'ਚ ਵਿਜੇ ਜੀ ਆਪਣੇ ਲਈ ਜਾਂ ਆਪਣਿਆਂ ਲਈ ਇਹ ਹਥਿਆਰ ਚੱਲ ਜਾਂਦੇ ਨੇ, ਫਿਰ ਬਹੁਤ ਭੀੜ ਹੁੰਦੀ ਹੈ।
ਯੈਸ, ਕਈ ਵਿਆਹਾਂ ਦੇ ਵਿੱਚ ਜਿਹੜੇ ਸ਼ਗਨਾਂ ਵਾਲਾ ਸਮਾਂ ਸੀ ਤੇ ਉੱਥੇ ਕਿਸ ਤਰ੍ਹਾਂ ਫਿਰ ਵਹਿਣ ਪਏ, ਉਹ ਪਤਾ ਹੀ ਹੈ ਜੀ, ਉਹ ਖਬਰਾਂ ਆਉਂਦੀਆਂ ਰਹੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਦੀਪਕ ਜੀ, ਅੰਕੜਿਆਂ ਦੇ ਹਵਾਲੇ ਤੋਂ ਇੱਕ ਖਬਰ ਇਹ ਵੀ ਆ ਰਹੀ ਹੈ, ਕਿਹੜੇ 3 ਪਿੰਡ ਜਿਨ੍ਹਾਂ ਨੇ 100% ਵੋਟਾਂ ਪਾ ਕੇ ਰਿਕਾਰਡ ਬਣਾਇਆ ਜੀ?
ਹਾਂ ਬਿਲਕੁਲ ਜੀ। ਦੇਖੋ, ਆਪਾਂ ਪੰਜਾਬ ਦੇ ਹਵਾਲੇ ਨਾਲ ਜੇਕਰ ਗੱਲ ਕਰੀਏ, ਹੁਣ ਦਿੱਲੀ ਤੇ ਹਰਿਆਣੇ 'ਚ 25 ਨੂੰ ਵੋਟਾਂ ਪੈ ਜਾਣੀਆਂ, ਉਹ ਤੋਂ ਬਾਅਦ ਪੰਜਾਬ 'ਚ ਵਾਰੀ 1 ਜੂਨ ਨੂੰ, ਤੇ ਚੋਣ ਕਮਿਸ਼ਨ ਨੇ ਹਰ ਥਾਂ ਦੇ ਉੱਤੇ ਆਪਣੇ ਚਿਹਰੇ ਮੋਹਰੇ ਬਣਾਏ ਨੇ, ਬ੍ਰਾਂਡ ਐਂਬੈਸਡਰ ਬਣਾਏ ਨੇ, ਜਿਹੜੇ ਪ੍ਰਚਾਰ ਕਰਦੇ ਨੇ ਕਿ ਵੋਟ ਪਾਉਣ ਜ਼ਰੂਰ ਨਿਕਲੋ।
ਹੂੰ ਹੂੰ ਹੂੰ
ਕੀ ਚੋਣ ਕਮਿਸ਼ਨ ਦਾ ਕੰਮ ਸਿਰਫ ਇਸ਼ਤਿਹਾਰ ਦੇ ਦੇਣਾ, ਰੇਡੀਓ ਤੇ ਟੈਲੀਵਿਜ਼ਨ ਤੇ ਬੋਰਡ ਲਾ ਦੇਣਾ ਜਾਂ ਅਪੀਲ ਕਰ ਦੇਣਾ, ਇਹਦੇ ਨਾਲ ਸਰ ਜੂਗਾ? ਬੇਸ਼ੱਕ ਬਕਾਇਦਾ ਤੌਰ ਤੇ ਇਸ ਵਾਰ ਸੱਦੇ ਪੱਤਰ ਘਰਾਂ 'ਚ ਭੇਜੇ ਜਾ ਰਹੇ ਨੇ, ਬਕਾਇਦਾ ਤੌਰ ਤੇ ਰੈੱਡ ਕਾਰਪੇਟ ਵਿਛਾਏ ਗਏ ਨੇ, ਬਕਾਇਦਾ ਤੌਰ ਤੇ ਕੂਲਰ ਪੱਖੇ ਲਾਏ ਗਏ ਨੇ, ਸਕੰਜਮੀ ਦਾ, ਸਕੈਸ਼ ਵਾਲੇ ਪਾਣੀ ਦਾ, ਹੈ ਨਾ, ਰੂਹ ਅਫਜ਼ੇ ਦਾ, ਉਹ ਸਾਰਾ ਪ੍ਰਬੰਧ ਕੀਤਾ ਜਾ ਰਿਹਾ ਪੋਲਿੰਗ ਬੂਥਾਂ ਦੇ ਉੱਤੇ ਹੈ।
ਹੂੰ ਹੂੰ ਜੀ
ਪਰ ਜੇ ਕੰਮ ਕਰਨਾ ਤਾਂ ਇਹਨਾਂ ਤਿੰਨ ਪਿੰਡਾਂ ਵਾਂਗ ਕਰਨ ਦੀ ਲੋੜ ਹੈ ਜੀ।
ਜੀ
ਔਰ ਇਹ ਤਿੰਨ ਪਿੰਡਾਂ ਦੇ ਲੋਕਾਂ ਨੇ ਜਿਹੜੀ ਸੂਝ-ਬੂਝ ਦਿਖਾਈ ਹੈ, ਉਹਦੇ ਨਾਲੋਂ ਵੱਧ ਉੱਥੋਂ ਦੇ ਅਧਿਕਾਰੀਆਂ ਨੇ ਦਿਖਾਈ ਹੈ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਇਹ ਉੱਤਰ ਪ੍ਰਦੇਸ਼ ਦੇ ਯੂਪੀ ਦੇ ਤਿੰਨ ਪਿੰਡ ਨੇ ਔਰ ਲਲਿਤਪੁਰ ਜ਼ਿਲ੍ਹੇ ਦੇ ਤਿੰਨ ਪਿੰਡ ਨੇ, ਜਿੱਥੋਂ ਦੇ ਚੋਣ ਅਧਿਕਾਰੀ ਦੇ ਹਵਾਲੇ ਨਾਲ ਜ਼ਿਲ੍ਹਾ ਮੈਜਿਸਟ੍ਰੇਟ ਅਕਸ਼ੇ ਤ੍ਰਿਪਾਠੀ ਨੇ ਅਹਿਮ ਰੋਲ ਨਿਭਾਇਆ ਕਿ ਬਈ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਇਕੱਠ ਕਰਕੇ ਕਿਹਾ ਕਿ ਤੁਹਾਡੇ ਪਿੰਡ ਦੀਆਂ 347 ਵੋਟਾਂ ਨੇ ਭਾਈ, ਦੱਸੋ ਮੈਨੂੰ ਚੋਂ ਕਿੰਨੇ ਪਿੰਡ 'ਚ ਹੈਗੇ?
ਜੀ ਹੂੰ ਹੂੰ ਹੂੰ
ਉਹ ਕਹਿੰਦੇ ਜੀ 320 ਹੈਗੇ। ਅੱਛਾ, ਜਿਹੜੀਆਂ ਬਾਹਰਲੀਆਂ 27 ਬਾਹਰ ਨੇ, ਦੋ ਇਹਨਾਂ ਦੇ ਐਡਰੈਸ ਪਤੇ, ਫੋਨ ਪਤੇ ਕੀ ਨੇ?
ਹੂੰ
ਉਹਨਾਂ ਨਾਲ ਆਪਣੇ ਅਧਿਕਾਰੀਆਂ ਨੂੰ ਕਿਹਾ ਰਾਬਤਾ ਕਰੋ ਇਹਨਾਂ ਨਾਲ।
ਜੀ
ਉਹਨਾਂ ਨੇ ਉਹਨਾਂ ਨਾਲ ਰਾਬਤਾ ਕੀਤਾ। ਕਿਸੇ ਨੇ ਕਿਹਾ ਕਿ ਜੀ ਮੇਰੀ ਤਾਂ ਚੋਣ ਡਿਊਟੀ 'ਚ ਦਿੱਲੀ 'ਚ ਡਿਊਟੀ ਲੱਗੀ ਆ। ਕੋਈ ਜਿਵੇਂ ਜੈਦੀਪ ਨਾਮ ਦਾ ਮੁੰਡਾ ਸੀਗਾ ਜਿਹਦੀ ਦਿੱਲੀ ਦੇ ਵਿੱਚ ਵੋਟਾਂ 'ਚ ਡਿਊਟੀ ਲੱਗੀ ਹੋਈ ਸੀ, ਤੇ ਉਹ ਕਹਿੰਦੇ ਕਿ ਭਾਈ ਤੇਰੀ ਵੋਟਾਂ ਤਾਂ 25 ਨੂੰ ਨੇ।
ਹੂੰ ਹੂੰ
ਉਹ ਕਹਿੰਦਾ ਜੀ ਸਾਡੀ ਟ੍ਰੇਨਿੰਗ ਚੱਲ ਰਹੀ ਹੈ।
ਜੀ
ਕਹਿੰਦਾ ਕਿ ਮੈਨੂੰ ਸੰਬੰਧਿਤ ਅਧਿਕਾਰੀ ਦਾ ਨੰਬਰ ਦਿਓ। ਸੰਬੰਧਿਤ ਅਧਿਕਾਰੀ ਨਾਲ ਗੱਲ ਕੀਤੀ, ਉਹਨੂੰ ਕਿਹਾ ਕਿ ਇਹਦੀ ਟ੍ਰੇਨਿੰਗ ਪਹਿਲਾਂ ਕਰਾਓ ਤੇ ਵੋਟਾਂ ਵਾਲੇ ਦਿਨ ਇਹਨੂੰ ਯੂਪੀ ਭੇਜੋ।
ਹੂੰ
ਉਹ ਬੰਦਾ ਉੱਥੋਂ ਗੱਡੀ ਲੈਂਦਾ ਤੇ ਆਪਣੇ ਪਿੰਡ ਆ ਕੇ ਵੋਟ ਪਾਉਂਦਾ। ਉਹਦੇ ਪਿੰਡ ਦੀਆਂ 441 ਵੋਟਾਂ ਸੀ, 441 ਦੀਆਂ 41 ਭੁਗਤੀਆਂ।
ਹੂੰ
ਇਸੇ ਤਰ੍ਹਾਂ ਇੱਕ ਹੋਰ ਪਿੰਡ ਹੈ ਜੀ, ਮਤਲਬ ਕਿ ਬੁੱਧਰੀ ਨਾਰਹਾਟ, ਇਸ ਪਿੰਡ ਦੀਆਂ 357 ਵੋਟਾਂ ਸੀ।
ਹੂੰ
ਇਹਨਾਂ ਦਾ ਇੱਕ ਬੰਦਾ ਬੈਂਗਲੁਰੂ ਸੀ ਤੇ ਉਹ ਕੰਪਨੀ ਦਾ ਕੋਈ ਜੌਬ ਪ੍ਰੋਜੈਕਟ ਚੱਲ ਰਿਹਾ ਸੀਗਾ, ਤੇ ਬਕਾਇਦਾ ਮੈਜਿਸਟ੍ਰੇਟ ਨੇ ਖੁਦ ਉਹਨਾਂ ਦੇ ਕੰਪਨੀ ਦੇ ਸੀਈਓ ਨਾਲ ਗੱਲ ਕੀਤੀ, ਉਹਦੇ ਲਈ ਜਹਾਜ਼ ਬੁੱਕ ਕਰਾਇਆ ਕੰਪਨੀ ਨੇ, ਉਹ ਉੱਥੋਂ ਭੋਪਾਲ ਪਹੁੰਚਿਆ ਹੈ ਨਾ, ਬੈਂਗਲੁਰੂ ਤੋਂ, ਭੋਪਾਲ ਤੋਂ ਟੈਕਸੀ ਲਈ ਲਲਿਤਪੁਰ ਪਹੁੰਚਿਆ, ਉੱਥੋਂ ਪਿੰਡ ਵਾਲੇ ਟਰੈਲੀ ਲੈ ਕੇ ਗਏ, ਉਹਨੂੰ ਟਰੈਲੀ 'ਚ ਬਿਠਾ ਕੇ ਲੈ ਕੇ ਆਏ ਤੇ ਉਹਨੇ ਆ ਕੇ ਵੋਟ ਪਾਈ।
ਹੂੰ ਅੱਛਾ ਜੀ।
357 ਦੀਆਂ 357 ਵੋਟਾਂ ਭੁਗਤੀਆਂ।
ਹੂੰ
ਇੰਜ ਤਿੰਨ ਪਿੰਡ ਸੀਗੇ ਜੀ ਲਲਿਤਪੁਰ ਜ਼ਿਲ੍ਹੇ ਦੇ, ਇਹ ਤਿੰਨ ਪਿੰਡ ਨੇ ਜਿਹੜੇ ਮਵਾੜਾ ਬਲਾਕ ਦੇ ਅਧੀਨ ਪੈਂਦਾ ਪਿੰਡ ਸੋਲਦਾ, ਬੁੱਧਨੀ ਨਾਰਾਟ ਤੇ ਬਿਰਗਾ ਬਲਾਕ ਦਾ ਇੱਕ ਪਿੰਡ ਹੈ ਜੀ ਬਮੋਰੀ ਨਾਂਗਲ।
ਹੂੰ ਹੂੰ
ਇਹਨਾਂ ਤਿੰਨਾਂ ਪਿੰਡਾਂ ਨੇ 100% ਦੀ ਵੋਟ ਪਾਈ ਹੈ। ਸੋ ਇਸ ਲਈ ਕੀ ਇਹ ਪੰਜਾਬ 'ਚ ਵੀ ਅਜਿਹਾ ਹੋ ਸਕਦਾ ਕਿ ਆਪਾਂ ਘਰੋਂ ਵੋਟ ਪਾਉਣ ਜ਼ਰੂਰ ਨਿਕਲੀਏ?
ਹੂੰ
ਹਾਂ ਵਿਜੇ ਜੀ, ਹੋ ਸਕਦਾ ਕਿ ਆਪਾਂ ਨੂੰ ਕਈ ਵਾਰ ਅੰਨਿਆਂ ਚੋਂ ਕਾਣਾ ਰਾਜਾ ਚੁਣਨਾ ਪੈ ਜਾਵੇ, ਤੇ ਜੇ ਆਪਾਂ ਕਾਣਾ ਵੀ ਨਹੀਂ ਚੁਣਨਾ ਚਾਹੁੰਦੇ ਤਾਂ ਵੀ ਇਹਦਾ ਮਤਲਬ ਇਹ ਨਹੀਂਗਾ ਕਿ ਆਪਾਂ ਨਿਕਲੀਏ।
ਜੀ। ਹੂੰ।
ਨੋਟਾ ਹੈਗਾ,
ਨੋਟਾ ਹੈਗਾ, ਯੈਸ ਜੀ।
ਨੋਟਾ ਦੱਬੋ, ਪਰ ਇਹਦੇ ਨਾਲ ਸਵਾਲ ਆਉਂਦਾ ਅਕਸਰ ਕਿ ਨੋਟਾ ਦੱਬ ਕੇ ਫਾਇਦਾ ਕੀ ਜੀ?
ਹੂੰ ਜੀ।
ਕਿ ਜੇ ਨੋਟਾ ਨੂੰ ਵੱਧ ਵੋਟਾਂ ਪੈ ਗਈਆਂ ਤਾਂ ਵੀ ਦੂਜੇ ਨੰਬਰ ਤੇ ਜਿਹੜਾ ਉਮੀਦਵਾਰ ਆਇਆ ਉਹਨੂੰ ਤਾਂ ਜੇਤੂ ਕਰਾਰ ਦੇ ਦੇਣਗੇ, ਪਰ ਅਜੇ ਤੱਕ ਨੋਟਾ ਜਿੱਤਿਆ ਤਾਂ ਨਹੀਂ ਨਾ।
ਹੂੰ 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 ਜੀ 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 ਬਿਲਕੁਲ।
ਸੋ ਪਹਿਲਾਂ ਤਾਂ ਨੋਟਾ ਲਿਆਉਣ ਦੀ ਜੰਗ ਸੀ, ਜਦੋਂ ਹੁਣ ਨੋਟਾ ਆ ਗਿਆ ਤਾਂ ਇਹਦਾ ਮਤਲਬ ਜੇ ਨੋਟਾ ਨੂੰ ਅਸੀਂ ਕਿਸੇ ਨੂੰ ਜਿਤਾਵਾਂਗੇ ਤਾਂ ਹੀ ਇਹ ਸਵਾਲ ਖੜਾ ਕਰਾਂਗੇ ਕਿ ਭਾਈ ਜਿਹੜੇ ਨੋਟਾ ਤੋਂ ਹਾਰ ਗਏ ਇਹਨਾਂ ਦੀ ਛੁੱਟੀ ਕਰੋ।
ਹੂੰ ਜੀ ਜੀ ਜੀ।
ਇਹ ਮੰਗ ਉੱਠਣ ਲੱਗੀ ਹੈ ਕਿ ਨੋਟਾ ਤੋਂ ਹਾਰਨ ਵਾਲੇ ਨਕਾਰੇ ਹੋਏ ਉਮੀਦਵਾਰ ਤੇ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸਕੇ ਸੰਬੰਧੀ ਮੁੜ ਕੇ ਚੋਣ ਮੈਦਾਨ ਚ ਨਾ ਆਉਣ।
ਹੂੰ
ਸੋ ਇਹ ਮੰਗ ਤਾਂ ਬੂਰ ਪਊਗਾ ਜਦੋਂ ਨੋਟਾ ਜਿੱਤਣ ਲੱਗੂਗਾ। ਜੇ ਤੁਹਾਨੂੰ ਉਮੀਦਵਾਰ ਪਸੰਦ ਨਹੀਂ ਤਾਂ ਵੀ ਵੋਟ ਪਾਉਣ ਨਿਕਲੋ, ਇਹ ਤੁਹਾਡਾ ਮੌਲਿਕ ਅਧਿਕਾਰ ਹੈ।
ਹੂੰ
ਤੇ ਉਸ ਦਿਨ ਚਾਹੇ ਨੋਟਾ ਦੱਬੋ, ਚਾਹੇ ਆਪਣਾ ਪਸੰਦੀਦਾ ਉਮੀਦਵਾਰ ਨੂੰ ਵੋਟ ਪਾਓ, ਪਰ ਵੋਟ ਪਾਉਣ ਜ਼ਰੂਰ ਜਾਓ।
ਹੂੰ
ਤੇ ਹੋ ਸਕਦਾ ਕੋਈ ਅਜਿਹਾ ਪਿੰਡ ਪੰਜਾਬ 'ਚ ਵੀ ਨਿਕਲੇ ਜਿੱਥੇ 100% ਦੀ ਵੋਟ ਪਵੇ, ਚੰਗਾ ਲੱਗੇਗਾ
ਬਿਲਕੁਲ, ਅਧਿਕਾਰ ਵੀ ਹੈ, ਜ਼ਿੰਮੇਵਾਰੀ ਵੀ ਹੈ ਜੀ ਵੋਟ ਪਾਉਣੀ ਤੇ।
ਜੀ।
ਅੱਛਾ, ਵੋਟਾਂ ਦੀ ਗੱਲ ਕਰ ਲਈਏ ਦੀਪਕ ਜੀ, ਹੁਣੇ ਪਿਛਲੇ ਕੁਝ ਮਿੰਟਾਂ ਦੇ ਵਿੱਚ ਇਹ ਅੰਤਰਰਾਸ਼ਟਰੀ ਪੱਧਰ ਤੋਂ ਖਬਰ ਇਹ ਆ ਵੀ ਯੂਕੇ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਐਲਾਨ ਕਰ ਦਿੱਤਾ ਵੀ 4 ਜੁਲਾਈ ਨੂੰ ਯੂਕੇ ਦੇ ਵਿੱਚ ਵੀ ਇਲੈਕਸ਼ਨ ਹੋਣ ਵਾਲਾ।
ਬਿਲਕੁਲ
ਵੈਸੇ ਉੱਥੇ ਉਹਨਾਂ ਕੋਲ ਜਨਵਰੀ 2025 ਤੱਕ ਦਾ ਸਮਾਂ ਸੀ ਇਲੈਕਸ਼ਨ ਕਰਾਉਣ ਦੇ ਲਈ, ਪਰ 4 ਜੁਲਾਈ ਨੂੰ ਹੁਣ 4 ਜੁਲਾਈ ਨੂੰ ਯੂਕੇ ਦੇ ਵਿੱਚ ਵੀ ਵੋਟਾਂ ਪੈਣਗੀਆਂ ਤੇ ਸੁਨਕ ਦੀ ਪਾਰਟੀ ਕੰਜ਼ਰਵੇਟਿਵ 20 ਪੁਆਇੰਟਾਂ ਤੋਂ ਪਛੜ ਰਹੇ ਨੇ ਅਜੇ ਲੇਬਰ ਪਾਰਟੀ ਤੋਂ।
ਸਮਾਂ ਸੀਗਾ ਬਿਲਕੁਲ।
ਸੋ ਕਮਜ਼ੋਰ ਸਥਿਤੀ ਵਿੱਚ ਹੁੰਦੇ ਹੋਏ ਵੀ ਅਰਲੀ ਇਲੈਕਸ਼ਨ ਕਾਲ ਕੀਤੀ ਉਹਨਾਂ ਨੇ।
ਨਹੀਂ ਨਹੀਂ, ਅਰਲੀ ਇਲੈਕਸ਼ਨ ਇਹ ਹੋ ਸਕਦਾ ਭਾਰਤ ਵਾਲੇ ਤਰੀਕੇ ਸਮਝੋ, ਹੁਣ ਇੱਥੇ ਵੀ ਇਦਾਂ ਹੁੰਦੇ ਰਹੇ ਨੇ ਤਰੀਕੇ ਕਈ ਵਾਰ ਕਿ ਸਮੇਂ ਤੋਂ ਪਹਿਲਾਂ ਚੋਣਾਂ ਕਰਾ ਲਓ।
ਜੀ ਦੀਪਕ ਜੀ, ਇਹ ਦੱਸਿਓ, ਪੰਜਾਬ 'ਚ ਗਰਮੀ ਬੜੀ ਹੋਈ ਕਹਿੰਦੇ ਜੀ, ਅਜੇ ਤੇ ਮਈ ਦਾ ਮਹੀਨਾ ਵੀ ਪੂਰਾ ਨਹੀਂ ਹੋਇਆ, ਸਿਆਸੀ ਪਾਰਾ ਤੇ ਚੜ੍ਹਿਆ ਹੋਇਆ, ਪਰ ਅਦਰਵਾਈਜ਼ ਵੀ ਪਾਰਾ ਚੜ੍ਹ ਚੁੱਕਿਆ ਜੀ।
ਨਹੀਂ, ਹੋ ਸਕਦਾ ਸਿਆਸੀ ਪਾਰੇ ਕਰਕੇ ਹੀ ਮੌਸਮ ਦਾ ਪਾਰਾ ਚੜ ਰਿਹਾ ਹੋਵੇ, ਸੋ ਉਹ ਵੀ ਤਾਂ ਅਸਰ ਹੋਣਾ, ਜਿਵੇਂ ਕਹਿੰਦੇ ਨਾ ਕਿ ਏਸੀ ਵੱਧ ਗਏ, ਹੈਨਾ।
ਜੀ। ਹੂੰ
ਸੋ ਹੁਣ ਜਿੰਨਾ ਸਿਆਸਤਦਾਨ ਝੂਠ ਬੋਲ ਰਹੇ ਨੇ ਲਗਾਤਾਰ ਇਕੱਠਾ ਬਾਹਰ ਆ ਰਿਹਾ, ਤਾਂ ਉਹਦਾ ਵੀ ਸ਼ਾਇਦ ਗਰਮੀ ਦਾ ਅਸਰ ਹੋਵੇ। ਬਿਲਕੁਲ ਵਿਜੇ ਜੀ, ਬਹੁਤ ਜ਼ਿਆਦਾ ਗਰਮੀ ਹੈ ਪਿਛਲੇ 3 ਦਿਨਾਂ ਤੋਂ 4 ਦਿਨਾਂ ਤੋਂ। ਜਿਸ ਤਰ੍ਹਾਂ ਦੀ ਗਰਮੀ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਇਹ ਪੂਰੇ ਉੱਤਰੀ ਭਾਰਤ 'ਚ ਪੈ ਰਹੀ ਹੈ, ਲਗਭਗ ਹਿਮਾਚਲ ਨੂੰ ਜੇਕਰ ਸਾਈਡ ਤੇ ਰੱਖ ਲਈਏ ਥੋੜ੍ਹਾ ਜਿਹਾ ਤਾਂ ਫਿਰ ਪੁੱਛੋ ਨਾ ਸੀ ਕਹਿਰ ਹੈ।
ਜੀ।
ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ 47 ਡਿਗਰੀ ਨੂੰ ਟੈਂਪਰੇਚਰ ਪਹੁੰਚ ਗਿਆ ਤੇ ਹਰਿਆਣਾ ਦੇ ਵਿੱਚ 48 ਨੂੰ ਟੱਚ ਕਰ ਰਿਹਾ ਹੈ ਨਾ।
ਅੱਛਾ ਜੀ।
ਤੇ ਇਹਦਾ ਹੀ ਅਸਰ ਹੈ ਕਿ ਪੰਜਾਬ ਦੇ ਵਿੱਚ 8 ਦਿਨ ਪਹਿਲਾਂ ਸਕੂਲ ਬੰਦ ਕਰਨੇ ਪਏ।
ਹੂੰ
ਜਿਹੜੇ ਸਕੂਲ 30 31 ਮਈ ਨੂੰ ਜਾ ਕੇ ਬੰਦ ਹੋਣੇ ਸੀਗੇ, 1 ਜੂਨ ਤੋਂ ਛੁੱਟੀਆਂ ਹੋਣੀਆਂ ਸੀ, ਉਹਨਾਂ 'ਚ 21 ਮਈ ਤੋਂ ਹੀ ਛੁੱਟੀਆਂ ਕਰਤੀਆਂ ਕਿ ਭਾਈ ਪਹਿਲਾਂ ਹੀ 8-9 ਦਿਨ ਬੰਦ ਕਰੋ, ਤੇ ਇਹ 30 ਜੂਨ ਤੱਕ ਹੁਣ ਛੁੱਟੀਆਂ ਰਹਿਣਗੀਆਂ।
ਜੀ।
ਹਾਂ, ਜੇਕਰ ਮੈਂ ਤਾਪਮਾਨ ਦੀ ਗੱਲ ਕਰਾਂ, ਅੱਜ ਜਿਹੜਾ ਦਿਨ 'ਚ ਰਿਕਾਰਡ ਕੀਤਾ ਗਿਆ ਬਠਿੰਡੇ ਦੇ ਵਿੱਚ 46.7 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ, ਲਗਭਗ 47 ਡਿਗਰੀ।
ਹੂੰ ਹੂੰ
ਇਸ ਤੋਂ ਬਾਅਦ ਸਮਰਾਲਾ ਵੀ 45 ਡਿਗਰੀ ਤੋਂ ਪਾਰ, ਪਠਾਨਕੋਟ ਵੀ 45 ਡਿਗਰੀ ਤੋਂ ਪਾਰ, ਅੰਮ੍ਰਿਤਸਰ ਵੀ 45 ਦੇ ਨੇੜੇ ਜਾ ਢੁਕਿਆ। ਤੇ ਇੱਧਰ ਗਵਾਂਢੀ ਸੂਬਾ ਹਰਿਆਣਾ ਦੇ ਵਿੱਚ ਤਾਂ 48 ਡਿਗਰੀ ਨੂੰ ਛੂਹ ਰਿਹਾ, 47.8 ਡਿਗਰੀ ਸਿਰਸੇ ਦਾ ਅੱਜ ਤਾਪਮਾਨ ਸੀ।
ਜੀ।
ਹਿਸਾਰ ਦਾ ਅੱਜ 46 ਡਿਗਰੀ ਤੋਂ ਉੱਪਰ ਸੀ, ਭਵਾਨੀ ਦਾ 46 ਡਿਗਰੀ ਤੋਂ ਪਾਰ ਸੀ। ਸੋ ਇਹ ਪਿਛਲੇ 3-4 ਦਿਨਾਂ ਤੋਂ ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਹੈ। ਮੌਸਮ ਵਿਭਾਗ ਕਹਿੰਦਾ ਅਜੇ ਭਾਈ 5-7 ਦਿਨ ਹੋਰ ਭੁੱਲ ਜਾਓ, 27-28 ਮਈ ਤੱਕ ਕਹਿੰਦੇ ਹਾਲਤ ਇਹੀ ਰਹਿਣੀ ਆ, ਨਾ ਮੀਂਹ ਨਾ ਕਣੀ ਨਾ ਕੁਛ।
ਹੂੰ
ਹੀਟ ਵੇਵ ਦਾ ਰੈੱਡ ਅਲਰਟ ਜਾਰੀ ਕੀਤਾ ਬਕਾਇਦਾ ਤੌਰ ਤੇ, ਮਤਲਬ ਇਸੇ ਤਰ੍ਹਾਂ ਲੂ ਚੱਲੂਗੀ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇ ਬਹੁਤ ਜ਼ਰੂਰਤ ਹੈ ਤਾਂ ਹੀ ਦਿਨ ਦੁਪਹਿਰੇ ਨਿਕਲੋ, ਨਹੀਂ ਤਾਂ ਫਿਰ 11-12 ਵਜੇ ਤੋਂ ਬਾਅਦ ਤੇ ਸ਼ਾਮ ਨੂੰ 4 ਵਜੇ ਤੋਂ ਪਹਿਲਾਂ ਨਾ ਨਿਕਲੋ, ਇਹ ਵੀ ਅਪੀਲ ਕੀਤੀ ਜਾ ਰਹੀ ਹੈ।
ਹੂੰ
ਔਰ ਜੇ ਨਿਕਲਣਾ ਪਾਣੀ ਲੈ ਕੇ, ਛਤਰੀ ਲੈ ਕੇ, ਹੈ ਨਾ, ਗਿੱਲਾ ਕੱਪੜਾ ਲੈ ਕੇ ਨਿਕਲੋ। ਸੋ ਇਸ ਲਈ ਪੰਜਾਬ ਤੇ ਹਰਿਆਣਾ ਦੇ ਵਿੱਚ ਬਹੁਤ ਕਹਿਰ ਦੀ ਗਰਮੀ ਪੈ ਰਹੀ ਹੈ ਜੀ, ਤੇ ਉਹਦੇ ਨਾਲ ਸਾਰਾ ਕੁਝ ਮਤਲਬ ਹਿੱਲਿਆ ਪਿਆ ਇੱਕ ਤਰ੍ਹਾਂ ਨਾਲ ਇੰਨੀ ਕਹਿਰ ਦੀ ਗਰਮੀ।
ਹੂੰ ਜੀ ਜੀ ਜੀ, ਬਿਲਕੁਲ ਬਿਲਕੁਲ।